ਦੇਖੋ ਖਾਸ ਰਿਪੋਰਟ ਨਕੋਦਰ ਸ਼ਹਿਰ ਤੋਂ। ਲਾਲ ਬਾਦਸ਼ਾਹ ਪ੍ਰਬੰਧਕ ਕਮੇਟੀ ਦਾ ਵਿਵਾਦ ਹੋਰ ਵਧਿਆ। ਦੇਖੋ ਖਾਸ ਰਿਪੋਰਟ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ।
ਸਮੁਦਾਇ ਵੱਲੋਂ ਇਹ ਧਰਨਾ ਦਿੱਤਾ ਗਿਆ ਆ, ਕਿਉਂਕਿ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ ਜੋ ਸਾਲਾਨਾ ਮੇਲਾ ਵਾ 17, 18, 19, 20 ਦਾ, ਹਰ ਸਾਲ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾਂਦਾ ਵਾ। ਇਸ ਤੋਂ ਪਹਿਲਾਂ 26, 27 ਮਾਰਚ ਨੂੰ ਵੀ ਜਿਹੜਾ ਮੇਲਾ ਹੋਇਆ ਸੀ, ਉਹ ਸੋਗ ਦਾ ਮੇਲਾ ਹੁੰਦਾ ਵਾ। ਉਹਦੇ ਵਿੱਚ ਵੀ ਵਾਲਮੀਕੀ ਸਮੁਦਾਇ ਚਾਹੁੰਦਾ ਸੀ ਕਿ ਇਹ ਸਾਡੀ ਪੁਰਖਾਂ ਦੀ ਜਗ੍ਹਾ ਵਾ, ਬਾਪੂ ਲਾਲ ਬਾਦਸ਼ਾਹ ਦੀ ਜਗ੍ਹਾ ਵਾ, ਕਿਉਂਕਿ ਇਹ ਜਿਹੜੀ 4.5 ਏਕੜ ਜਗ੍ਹਾ ਵਾ, ਇਹ ਭਗਵਾਨ ਵਾਲਮੀਕੀ ਮਹੱਲਾ ਰਿਸ਼ੀ ਨਗਰ ਦੇ ਕਬਰਿਸਤਾਨ ਦੀ ਜਗ੍ਹਾ ਵਾ। ਸਾਰੇ ਲੋਕਾਂ ਨੇ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦੇ ਡੇਰੇ ਵਾਸਤੇ ਇਹ ਜਗ੍ਹਾ ਆਪਣਾ ਆਪਣਾ ਅਧਿਕਾਰ ਛੱਡ ਕੇ 2-2, 3-3 ਮਰਲੇ ਦੇ ਘਰਾਂ ਦੇ ਵਿੱਚ ਰਹਿੰਦੇ ਪਏ ਸੀ ਔਰ ਇਹ ਜਗ੍ਹਾ ਦਿੱਤੀ ਸੀ ਬਾਪੂ ਲਾਲ ਬਾਦਸ਼ਾਹ ਜੀ ਦੇ ਡੇਰੇ ਵਾਸਤੇ। 14 ਸਾਲ ਪਹਿਲੇ ਮਾਨਯੋਗ ਹੰਸਰਾਜ ਹੰਸ ਜੀ ਨੂੰ ਉੱਥੇ ਬਿਠਾਇਆ ਸੀ, ਲੇਕਿਨ ਥੱਲੜੀ ਟੀਮ ਨੇ ਬਹੁਤ ਸਾਰੇ ਘਪਲੇ ਕੀਤੇ ਆ। ਅੱਜ ਤੋਂ 6 ਮਹੀਨੇ ਪਹਿਲਾਂ ਪੰਜਾਬ ਪੁਲਿਸ ਨੂੰ ਅਸੀਂ ਕਈ ਵਾਰੀ ਐਪਲੀਕੇਸ਼ਨਾਂ ਦੇ ਚੁੱਕੇ ਆ। ਕਦੀ ਗੱਲੇ ਦੇ ਵਿੱਚੋਂ ਸੋਨਾ ਬਣਾ ਕੇ ਕਿਸੇ ਨੂੰ ਦਿੱਤਾ ਜਾਂਦਾ, ਬਿੱਲ ਲੱਗੇ ਪਏ ਨਾਲ, ਕਦੀ 22-22 ਲੱਖ ਰੁਪਈਆ ਕਿਸੇ ਕਲਾਕਾਰ ਦੇ ਉੱਪਰੋਂ ਰੱਖ ਕੇ ਵਾਰ ਕੇ ਸਿੱਟ ਦਿੱਤਾ ਜਾਂਦਾ। ਮੈਂ ਸਮਝਦਾ ਵਾਂ ਜਿਹੜੇ ਗਰੀਬ ਲੋਕ ਉੱਥੇ 10-10, 20-20 ਰੁਪਈਏ ਵੰਡ ਕੇ ਉੱਥੇ ਮੱਥਾ ਟੇਕ ਕੇ ਜਾਂਦੇ ਆ, ਉਹ ਸ਼ਰਧਾ ਦੇ ਨਾਲ ਮੱਥਾ ਟੇਕ ਕੇ ਜਾਂਦੇ ਆ। ਉਹਨਾਂ ਦੀ ਖੂਨ ਪਸੀਨੇ ਦੀ ਕਮਾਈ ਏਦਾਂ ਕਿਸੇ ਦੇ ਉੱਪਰ ਦੀ ਸਿੱਟ ਦੇਣੀ, ਆਪਣੇ ਰਿਸ਼ਤੇਦਾਰਾਂ ਨੂੰ ਦੇ ਦੇਣੀ ਜਾਂ ਆਪਣੇ ਚਹੇਤਿਆਂ ਨੂੰ ਕੋਈ ਸੋਨੇ 'ਚ ਦੇ ਦੇਣੀ ਜਾਂ 25 ਕਰੋੜ 25 ਲੱਖ ਰੁਪਏ ਦਾ, 85 ਲੱਖ ਰੁਪਏ ਦਾ ਵਿਸ਼ਰਾਮ ਘਰ ਆਪਣੇ ਲਈ ਬਣਾ ਲੈਣਾ, ਇਹ ਡੇਰਿਆਂ ਦਾ, ਇਹ ਸੰਗਤ ਦਾ ਟਾਈਮ ਕੰਮ ਨਹੀਂ ਹੁੰਦਾ। ਇਹ ਰਿਸ਼ੀ ਮੁਨੀਆਂ ਦਾ, ਜਿਹੜੇ ਫੱਕਰਾਂ ਦਾ ਕੰਮ ਨਹੀਂ ਹੁੰਦਾ। ਫੱਕਰ ਕੀ ਤਾਂ ਗੁੱਸਾ ਕੀ, ਉਹਨਾਂ ਨੂੰ ਤਾਂ ਛੱਡ ਦੇਣਾ ਚਾਹੀਦਾ ਸਾਰਾ ਕੁਝ, ਜਿਹੜਾ ਆਪਣੇ ਆਪ ਨੂੰ ਫੱਕਰ ਕਹਿੰਦਾ ਵਾ। ਇਹ ਰਿਸ਼ੀ ਨਗਰ ਮਹੱਲਾ ਇੱਥੇ ਮੇਲਾ ਕਰਾਉਣਾ ਚਾਹੁੰਦਾ ਵਾ। ਹਾਂ, ਪਦਮ ਸ਼੍ਰੀ ਹੰਸਰਾਜ ਹੰਸ ਜੀ ਨੇ ਬਾ ਹੁਕਮ ਕੈਸ਼ੀਅਰ ਜੀ ਨੂੰ, ਵਿਸ਼ਵਾਮਿੱਤਰ ਸੋਂਧੀ ਨੂੰ ਕਹਿ ਕੇ ਇਹ ਚਾਬੀਆਂ ਰਿਸ਼ੀ ਨਗਰ ਮਹੱਲੇ ਨੂੰ 4 ਮਹੀਨੇ ਪਹਿਲਾਂ ਦੇ ਦਿੱਤੀਆਂ। ਲੇਕਿਨ ਉਹਦੇ ਪਿੱਛੇ ਮੌਕੇ ਦੀ ਸਰਕਾਰ ਜਿਹੜੀ ਆ, ਉਹ ਨਹੀਂ ਚਾਹੁੰਦੀ ਕਿ ਵਾਲਮੀਕੀਆਂ ਦੇ ਹੱਥ ਇਦਾਂ ਦੀ ਕੋਈ ਤਾਕਤ ਆਵੇ, ਕਿਉਂਕਿ ਇਹ ਡਿਸਕ੍ਰਿਮੀਨੇਸ਼ਨ ਹੈ, ਜਾਤ ਪਾਤ ਦਾ ਇਹ ਸਿੱਧੇ ਸਿੱਧੇ ਤੌਰ ਤੇ ਪੰਗਾ ਖੜ੍ਹਾ ਕੀਤਾ ਪਿਆ ਵਾ, ਕਿਉਂਕਿ ਐਡੀ ਨਫ਼ਰਤ ਪਾਈ ਹੋਈ ਆ ਮੌਕੇ ਦੀ ਸਰਕਾਰ ਜਿਹੜੀ ਆ। ਇੱਥੇ ਜਿਹੜੇ ਉਹਦੇ ਨੁਮਾਇੰਦੇ ਬੈਠੇ ਆ, ਮੈਂ ਸਿੱਧੇ ਤੌਰ ਤੇ ਕਹਿੰਦਾ ਵੀ ਐਮਐਲਏ ਜਿਹੜੀ ਬੀਬੀ ਆ, ਉਹ ਪ੍ਰਸ਼ਾਸਨ ਨੂੰ ਅੱਗੇ ਕਰਕੇ, ਸਰਕਾਰਾਂ ਦੇ ਜਿਹੜੇ ਅਫਸਰਾਂ ਨੂੰ ਅੱਗੇ ਕਰਕੇ ਇਹਨਾਂ ਨਾਲ ਧੱਕਾ ਕਰਦੀ ਪਈ ਆ। ਇਹ ਧੱਕਾ ਨਹੀਂ ਹੋਣ ਦੇਵਾਂਗੇ। ਇਹ ਵਾਲਮੀਕੀ ਕੌਮ ਮਾਰਸ਼ਲ ਕੌਮ ਹੈ, ਇਹ ਧਰਮ ਵਾਸਤੇ ਸਿਰ ਦੇਣਾ ਵੀ ਜਾਣਦੀ ਹੈ ਤੇ ਸਿਰ ਲੈਣਾ ਵੀ ਜਾਣਦੀ ਹੈ। ਅੱਜ ਇੱਥੇ ਪੁਤਲੇ ਫੂਕੇ ਗਏ ਆ ਡਾਕਟਰ BR Ambedkar ਦਲਿਤ, ਡਾਕਟਰ BR Ambedkar Baba Sahib ji ਦੇ ਚੌਂਕ ਦੇ ਅੰਦਰ, ਜੋ ਦਲਿਤਾਂ ਦੇ ਮਸੀਹਾ ਹੈ, ਸੰਵਿਧਾਨ ਦੇ ਨਿਰਮਾਤਾ ਵਾ। ਔਰ ਮੈਂ ਸਮਝਦਾ ਵਾਂ ਜਦੋਂ ਜਦੋਂ ਵੀ ਦਲਿਤਾਂ ਦੇ ਉੱਤੇ ਭੀੜ ਪਾਈ ਹੈ, ਸਾਰੇ ਪੰਜਾਬ ਦੇ ਲੀਡਰ ਖੜੇ ਹੋਏ ਆ। ਔਰ ਪੰਜਾਬ ਦੇ ਵਿੱਚ ਇਹ ਇੱਕ ਮੁਹਿੰਮ ਚੱਲ ਪਈ ਆ, ਕਿਉਂਕਿ ਇਹ ਅੱਗ ਬਹੁਤ ਦੂਰ ਤੱਕ ਜਾਊਗੀ ਜੇ ਇਹ ਨਹੀਂ ਹਟੇ ਤਾਂ। ਔਰ ਇਹ ਇੱਥੇ ਕਹਿ ਰਹੇ ਵੀ 80 ਮੈਂਬਰੀ ਕਮੇਟੀ ਆ, ਸਾਰੇ ਜਨਰਲ ਕੈਟਾਗਰੀ ਦੀ ਆ, ਰਿਸ਼ੀ ਨਗਰ ਮਹੱਲੇ ਦਾ ਇੱਕ ਵੀ ਬੰਦਾ ਨਹੀਂ। ਰਿਸ਼ੀ ਨਗਰ ਮਹੱਲੇ ਦਾ ਜਿਨ੍ਹਾਂ ਨੇ ਦਾਨ ਕੀਤੀ ਪਈ ਜ਼ਮੀਨ ਹੈ, ਮੈਂ ਫੇਰ ਕਹਿੰਦਾ ਉਹਨਾਂ ਦਾ ਅਧਿਕਾਰ ਹੈ ਡੇਰੇ ਦੀ ਜ਼ਮੀਨ ਦੇ ਉੱਪਰ।
ਤੁਹਾਡਾ ਧਰਨਾ ਅੱਜ ਤੱਕ ਕਿੰਨੇ ਟਾਈਮ ਤੱਕ ਜਾਰੀ ਰਹੂਗਾ?
ਸਰ, ਅੱਜ ਦਾ ਧਰਨਾ ਵਾ ਫੂਕ ਦਿੱਤੇ ਆ, ਕੱਲ ਨੂੰ ਸਫਾਈ ਕਰਮਚਾਰੀ, ਸਫਾਈ ਕਰਮੀ ਬੰਦ ਕਰ ਦਿੱਤੀ ਜਾਊਗੀ, ਪਰਸੋਂ ਨੂੰ ਨਕੋਦਰ ਬੰਦ ਹੋਏਗਾ।
ਪ੍ਰਸ਼ਾਸਨ ਨੇ ਕੀ ਤੁਹਾਨੂੰ ਆਸ਼ਵਾਸਨ?
ਪ੍ਰਸ਼ਾਸਨ ਕਹਿੰਦਾ ਜੀ ਨਾ ਉਹ ਕਰਾਵੇ ਨਾ ਤੁਸੀਂ ਕਰਾਵੋ, ਅਸੀਂ ਆਬਜ਼ਰਵਰ ਲਾ ਦਿੰਨੇ ਇੱਥੇ, ਪਰ ਲੇਕਿਨ ਅਸੀਂ ਨਹੀਂ ਚਾਹੁੰਦੇ ਵੀ ਅਬਜ਼ਰਵਰ ਲੱਗੇ, ਕਿਉਂਕਿ 14 ਸਾਲ ਜਦੋਂ 6 ਮਹੀਨੇ ਪਹਿਲਾਂ ਲੜਾਈ, ਉਦੋਂ ਕਿਉਂ ਨਹੀਂ ਲਿਖਾਇਆ ਇਹਨਾਂ ਨੇ ਅਬਜ਼ਰਵਰ? ਉਦੋਂ ਵੀ ਲਿਖਾ ਦਿੰਦੇ, ਅਸੀਂ ਅੱਜ ਮੰਨ ਜਾਂਦੇ।
ਤੁਸੀਂ ਚਾਹੁੰਦੇ ਹੋ ਡੇਰੇ ਦਾ ਪ੍ਰਬੰਧ ਨਵੀਂ ਕਮੇਟੀ ਕੋਲ ਆਵੇ?
ਹਰ ਹਾਲ 'ਚ।
ਨਵੀਂ ਕਮੇਟੀ ਤਾਂ ਬਣ ਚੁੱਕੀ ਹੈ, ਪਰ ਫਿਰ ਵੀ ਹੁਣ ਕੀ ਸਮੱਸਿਆ ਹੋਈ?
ਸਮੱਸਿਆ ਹੈਗੀ, ਕਹਿੰਦੇ ਚਾਬੀਆਂ ਦਿੱਤੀਆਂ ਵਾਪਸ ਕਰ ਦਿਓ। ਅਸੀਂ ਕਿਹਾ ਚਾਬੀਆਂ ਖੋਹ ਕੇ ਨਹੀਂ ਲਈਆਂ, ਚਾਬੀਆਂ ਬਾ ਇੱਜ਼ਤ ਤੁਸੀਂ ਦਿੱਤੀਆਂ, ਰਿਟਰਨ ਹੋਇਆ, ਪੁਰਾਣੀਆਂ ਰਜਿਸਟਰੀਆਂ ਦਿੱਤੀਆਂ, ਚਾਂਦੀ ਸੋਨਾ ਸਾਰਾ ਜਮ੍ਹਾਂ ਹੋਇਆ।
ਇਹਦੇ ਵਿੱਚ ਐਮਐਲਏ ਦਾ ਕੀ ਰੋਲ ਹੈ ਸਰ?
ਐਮਐਲਏ ਸਾਰਾ ਪ੍ਰਸ਼ਾਸਨ ਐਵੇਂ ਕੰਮ ਕਰੀ ਜਾਂਦਾ ਜੀ। ਦੱਸੋ, ਅਫਸਰ ਕਿਉਂ ਇੰਨਾ ਪ੍ਰੈਸ਼ਰ ਪਾਉਂਦੇ ਇਹਨਾਂ ਤੇ?
ਸਾਡੀ ਅੱਜ ਤੇ ਸੁਣੀ ਨਹੀਂ।
ਕੀ ਹੰਸਰਾਜ ਹੁਣ ਗੱਦੀ ਨਸ਼ੀਨ ਰਹਿਣਗੇ ਕਿ?
ਨਹੀਂ, ਨਹੀਂ, ਨਹੀਂ। ਗੱਦੀ ਨਸ਼ੀਨ ਨਹੀਂ ਰਹਿਣਗੇ।
ਸਰ, ਸੂਬੇ ਦੇ ਸਾਰੇ ਮਹਾਂਪੁਰਖਾਂ ਵੱਲੋਂ, ਵੱਡੇ ਵੱਡੇ ਡੇਰਿਆਂ ਵੱਲੋਂ ਉਹਨਾਂ ਨੂੰ ਪੱਗ ਦਿੱਤੀ ਗਈ ਸੀ, ਸਾਈਂ ਹੰਸਰਾਜ ਦਰਵੇਸ਼ ਉਹਨਾਂ ਨੂੰ। ਕੀ ਹੁਣ ਉਹ ਗੱਦੀ ਤੋਂ
ਮੈਂ ਦੇਖੋ ਚਾਹੁੰਦਾ ਵਾਂ ਕਿ ਉਹਨਾਂ ਨੂੰ ਇਸ ਗੱਲ ਤੇ ਸਮਝੌਤਾ ਕਰਨਾ ਚਾਹੀਦਾ। ਮੈਂ ਚਾਹੁੰਦਾ ਵਾਂ, ਪੜ੍ਹਿਆ ਲਿਖਿਆ ਸਮਾਜ ਵੀ ਚਾਹੁੰਦਾ ਵਾ, ਪਰ ਉਹ ਇਸ ਲੈਵਲ ਤੇ ਗੱਲ ਨਹੀਂ ਕਰਦੇ ਪਏ ਜਾਂ ਨਹੀਂ ਬੈਠਦੇ ਪਏ। ਇਸ ਕਰਕੇ ਇਹ ਰਿਸ਼ੀ ਨਗਰ ਮਹੱਲਾ ਜਾਂ ਵਾਲਮੀਕੀ ਸਮਾਜ ਸਾਰਾ ਭੜਕਿਆ ਪਿਆ। ਮੈਂ ਇਹਦੇ ਤੇ ਫਿਰ ਬੇਨਤੀ ਕਰੂੰਗਾ ਵੀ ਇਹ ਬੈਠ ਕੇ ਉਹਨਾਂ ਵਾਸਤੇ ਸਿਰਫ ਉਸ ਮਸਲੇ ਤੇ ਅਸੀਂ ਫਿਰ ਬੈਠਾਂਗੇ। ਦਾਸ ਪੁਰਸ਼ੋਤਮ ਸੋਂਧੀ।
ਸਰ, ਸੋਂਧੀ ਸਾਹਿਬ, ਇਹ ਗੱਲ ਹੈਗੀ ਹੈ ਕਿ ਤੁਸੀਂ ਇਹਨਾਂ ਨਾਲ ਰਾਜੀਨਾਮਾ ਕੀਤਾ ਜਾਂ ਕੋਈ ਕਮੇਟੀ ਦੇ ਵਿੱਚ ਬੜੋਤਰੀ ਕਰਨ ਵਾਸਤੇ ਜਾਂ ਦੋਵਾਂ ਦਾ ਰਾਜੀਨਾਮਾ ਕੀਤਾ?
6 ਮਹੀਨੇ ਪਹਿਲਾਂ ਕਿਹਾ ਸੀ ਵੀ ਰਿਸ਼ੀ ਨਗਰ ਮਹੱਲੇ ਦੇ ਜਿਹੜੇ ਹੱਕਦਾਰ ਆ, ਪੰਜ ਬੰਦੇ ਪਾ ਲਓ। ਸਿਰਫ ਉਹਨਾਂ ਨੇ ਮੇਲੇ ਦੇ ਆਖਰੀ ਦਿਨ ਬੰਦੇ ਤਿੰਨ ਅਨਾਉਂਸ ਕੀਤੇ, ਜਿਹਦੇ ਵਿੱਚ ਬੀਬੀ ਜੀ ਵੀ ਇੱਕ ਮੈਂਬਰ ਪਾ ਲਈ। ਪੰਜ ਬੰਦੇ ਤਾਂ ਰਿਸ਼ੀ ਨਗਰ ਮਹੱਲੇ ਦੇ ਪਾਉਣੇ ਸੀ, ਉਹ ਆਸ਼ਵਾਸਨ ਦੇ ਕੇ ਨਹੀਂ ਪਾਏ ਗਏ 6 ਮਹੀਨੇ ਪਹਿਲਾਂ।
ਕਿੰਨੇ ਮੈਂਬਰੀ ਕਮੇਟੀ ਬਣਾਈ?
ਕਮੇਟੀ ਤਾਂ ਉਹਨਾਂ ਨੂੰ ਪਤਾ ਹੋਊ ਜੀ, ਪਹਿਲਾਂ 14 ਸੀ, ਫਿਰ ਤਿੰਨ ਹੋਰ ਪਾ ਲਏ ਸੀ ਬੀਬੀ ਜੀ ਨੂੰ ਪਾ ਕੇ।
ਅੱਜ ਦਾ ਧਰਨਾ ਕਿੰਨੇ ਵਜੇ ਤੱਕ ਚੱਲਣਾ ਸਾਰਾ ਹੁਣ?
ਸਾਰੀ ਰਾਤ ਬੈਠੇ ਆ ਜੀ।
ਇੱਕ ਮੈਂ ਇੱਕ ਛੋਟੀ ਜਿਹੀ ਗੱਲ ਦਾ ਤੁਹਾਨੂੰ ਜਵਾਬ ਦੇਣਾ ਚਾਹੁੰਦਾ ਆ। ਤੁਸੀਂ ਜਦ ਉਹਨੇ ਸਵਾਲ ਕੀਤਾ ਆ ਵੀ ਸਾਰੇ ਮਹਾਂਪੁਰਸ਼ਾਂ ਨੇ ਇਹ ਜਿਹੜੇ ਪੱਗ ਦਿੱਤੀ ਸੀ, ਇੱਕ ਮਹਾਂਪੁਰਸ਼ਾਂ ਨੂੰ ਨਾ ਪੁੱਛੋ ਕਦੀ ਕਦੀ ਵੀ ਆਣ ਕੇ ਵੀ ਮਹਾਂਪੁਰਸ਼ੋ, ਅੱਜ ਤਾਈਂ ਵੀ ਤੁਸੀਂ ਕਦੀ ਵੀ ਪੋਲਿਟਿਕਸ 'ਚ ਆਏ ਆ? ਅੱਜ ਇਹ ਕਿੱਥੇ ਬਣ ਸਕਦਾ ਗੱਦੀ ਨਸ਼ੀਨ? ਮੈਂ ਕਹਿੰਦਾ ਕੋਈ ਵੀ ਕਮੈਂਟ ਕਰਕੇ ਕਹਿ ਦੇ ਵੀ ਇਹ ਗੱਦੀ ਨਸ਼ੀਨ ਆ, ਤੇ ਅਸੀਂ ਉਹਦੇ ਘਰ ਮਿੱਠਾ ਦੇਣ ਵੀ ਗਏ ਆ ਵੀ ਆ ਜਾ, ਪਰ ਉਹਨਾਂ ਨੂੰ ਲੋਕਾਂ ਕੋਲ ਗਾਲਾਂ ਸੁਣਨ ਦਾ ਸ਼ੌਂਕ ਆ। ਔਰ ਬਾਪੂ ਲਾਲ ਬਾਦਸ਼ਾਹ ਦੇ ਡੇਰੇ ਦੇ ਉੱਤੇ ਜਿਹੜਾ ਕੋਈ ਸਾਈਂ ਬੈਠਾ ਆ, ਉਹ ਲੋਕਾਂ ਕੋਲ ਗਾਲਾਂ ਸੁਣੇ, ਸਾਡੇ ਤਾਂ ਮਰਨ ਵਾਲੀ ਗੱਲ ਆ।
ਸਰ, ਇੱਕ ਦੂਜੀ ਗੱਲ ਇਹ ਹੈ ਕਿ ਜਿਹੜਾ ਹੁਣ ਤੁਸੀਂ ਪਬਲਿਕ ਇੱਕ ਐਮਐਲਏ ਨੂੰ ਤੇ ਇੱਕ ਹੰਸਰਾਜ ਨੂੰ, ਜਿਹੜਾ ਪੂਰਵ ਸਾਬਕਾ ਸਾਂਸਦ ਰਿਹਾ, ਪਰ ਉਹਨਾਂ ਨੇ ਜਿਹੜਾ ਭਾਸ਼ਾ ਦਾ ਪ੍ਰਯੋਗ ਕੀਤਾ, ਕੀ ਇਹ ਸਹੀ ਹੈ?
ਸਰ, ਪਤਾ ਕਿੱਦਾਂ ਗੱਲ ਆ, ਤੁਹਾਨੂੰ ਵੀ ਪਤਾ ਲੱਗਦਾ ਆ ਵੀ ਸਾਰਾ ਸ਼ਹਿ ਜਿਹੜੀ ਆ ਇਹਨਾਂ ਦੀ, ਸੈਂਟਰ ਐਂਡ ਪੰਜਾਬ ਗਵਰਨਮੈਂਟ, ਇਹ ਸਾਰੇ ਲੋਕ ਅੱਜ ਭੜਕੇ ਪਏ ਆ। ਅੱਜ 400 ਬੰਦਾ, 500 ਬੰਦਾ ਆ, ਕੱਲ੍ਹ ਨੂੰ ਇੱਥੇ 1000 ਬੰਦਾ ਬੈਠੂਗਾ।
ਤੁਹਾਡੀ ਆਖਰੀ ਮੰਗ ਕੀ ਹੈ?
ਆਖਰੀ ਮੰਗ, ਮਹੱਲਾ ਰਿਸ਼ੀ ਨਗਰ ਮੇਲਾ ਕਰਾਊਂਗਾ।
ਮੇਲੇ ਵਿੱਚ ਕੁਝ ਦਿਨ
ਸਾਰੀ ਮਹੱਲੇ ਦੀ ਹੋਵੇ।
ਮਹੱਲੇ ਦੀ ਹੋਵੇ।
ਮੇਲੇ ਵਿੱਚ ਕੁਝ ਦਿਨ ਰਹਿ ਗਏ ਆ, ਤੁਹਾਨੂੰ ਕੀ ਲੱਗਦਾ ਦੋ ਤਿੰਨਾਂ ਦਿਨਾਂ ਦੇ ਵਿੱਚ ਸਾਰਾ ਮਸਲਾ ਹੱਲ ਹੋ ਜਾਏਗਾ?
ਤਿਆਰੀਆਂ ਹੋਈਆਂ ਵੀ?
ਦੇਖੋ, ਸਾਰੀਆਂ ਤਿਆਰੀਆਂ।
ਲਾਈਟਿੰਗ ਹੋ ਗਈ, ਗਾਣੇ ਵਾਲੇ ਹੋ ਗਏ, ਬੋਲੋ।
ਸਾਡੀਆਂ ਤਿਆਰੀਆਂ ਪੂਰੀਆਂ। ਸਾਡਾ ਸਾਰਾ ਕੁਝ ਤਿਆਰ ਆ।
ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਅੰਬੇਡਕਰ ਚੌਂਕ ਦੀਆਂ, ਔਰ ਇੱਥੇ ਹਜੂਮ ਇਕੱਠਾ ਹੋਇਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਤਸਵੀਰਾਂ ਵਿਖਾ ਦਿੱਤੀਆਂ ਜਾਣ। ਔਰ ਇਹ ਅੱਜ ਤਕਰੀਬਨ 2 ਤੋਂ 3 ਘੰਟੇ ਹੋ ਗਏ ਨੇ ਇਹ ਜਿਹੜਾ ਧਰਨਾ ਪ੍ਰਦਰਸ਼ਨ ਇੱਥੇ ਜਾਰੀ ਹੈ। ਔਰ ਜਿਹੜਾ ਧਰਨਾ ਪ੍ਰਦਰਸ਼ਨ ਹੈ ਡੇਰਾ ਬਾਬਾ ਲਾਲ ਬਾਦਸ਼ਾਹ ਜੀ ਦੀ ਜਿਹੜੀ ਨਵੀਂ ਬਣੀ ਕਮੇਟੀ, ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਔਰ ਸਾਡੇ ਨਾਲ ਸੀਨੀਅਰ ਪੱਤਰਕਾਰ ਰਵੀ ਅਟਵਾਲ ਜੀ ਮੌਜੂਦ ਨੇ, ਇਹਨਾਂ ਤੋਂ ਆਪਾਂ ਵਧੇਰੇ ਜਾਣਕਾਰੀ ਲੈਂਦੇ ਹਾਂ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ, ਕਾਫੀ ਸਮੇਂ ਤੋਂ ਤੁਸੀਂ ਪੱਤਰਕਾਰਤਾ ਕਰ ਰਹੇ ਹੋ, ਤਕਰੀਬਨ 18-20 ਸਾਲ ਦੇ ਕਰੀਬ ਹੋ ਗਏ ਨੇ। ਇਹ ਜਿਹੜਾ ਡਿਸਪਿਊਟ ਪੈਦਾ ਹੋਇਆ ਹੈ ਦੋ ਕਮੇਟੀਆਂ ਦਾ, ਇਹਦੇ ਬਾਰੇ ਕੀ ਕਹੋਗੇ?
ਇਹਦੇ ਬਾਰੇ ਇਹ ਹੈ ਕਿ ਜਦੋਂ ਜਿਹੜੀ ਪਹਿਲੀ ਕਮੇਟੀ ਸੀਗੀ, ਪਹਿਲੀ ਕਮੇਟੀ ਦੀ ਜਿਹੜੀ ਘਪਲੇਬਾਜ਼ੀ, ਉਹਨਾਂ ਵੱਲੋਂ ਜੋ ਵੀ ਉੱਥੋਂ ਪੈਸਾ ਘਪਲਾ ਕੀਤਾ ਗਿਆ ਜਾਂ ਸੋਨੇ ਦਾ ਕੀਤਾ ਗਿਆ ਜਾਂ ਹੋਰ ਵੀ ਕਈ ਘਪਲੇ ਕੀਤੇ ਗਏ, ਉਹਦੇ ਵਿੱਚ ਇੱਦਾਂ ਸੀ, ਜਿਹੜੇ ਮਹੱਲੇ ਵਾਲਿਆਂ ਨੇ ਉਹਨੂੰ ਸਵਾਲ ਕੀਤਾ ਕਿ ਸਾਨੂੰ ਹਿਸਾਬ ਦਿੱਤਾ ਜਾਵੇ। ਇਸ ਹਿਸਾਬ ਤੋਂ ਦੇਣ ਤੋਂ ਮੁੱਕਰਦੇ ਹੋਏ ਇਹ ਜਿਹੜਾ ਡਿਸਪਿਊਟ ਇਹਨਾਂ ਦਾ ਵਧਿਆ। ਉਦੋਂ ਬਾਅਦ ਉਹ ਦੂਜੀ ਪਾਰਟੀ ਛੱਡ ਕੇ ਇਹਨਾਂ ਨੂੰ ਸੌਂਪ ਗਈ ਸੀਗੀ। ਸੌਂਪਣ ਤੋਂ ਬਾਅਦ ਇਹ ਜਿਹੜੀ ਆਪਣੀ ਪਤਾ ਲੱਗਾ ਕਿ ਬੀਬੀ ਇੰਦਰਜੀਤ ਕੌਰ ਮਾਨ ਤੇ ਹੰਸਰਾਜ ਜੀ ਜਿਹੜੇ ਹੈਗੇ ਆ, ਸਾਈਂ ਜੀ ਸੀਗੇ ਡੇਰੇ ਦੇ, ਉਹਨਾਂ ਵੱਲੋਂ ਇਹ ਫੇਰ ਦੁਬਾਰਾ ਤੋਂ ਇਸ ਗੱਲ ਨੂੰ ਵਧਾਇਆ ਗਿਆ ਕਿ ਇੱਥੇ ਸਰਕਾਰ ਦੇ ਅੰਡਰ ਜਿਹੜਾ ਡੇਰਾ ਕੀਤਾ ਜਾਵੇ, ਇੱਥੇ ਰਿਸੀਵਰ ਲਾਏ ਜਾਣ ਕਿ ਜਿਹੜਾ ਕਿਸੇ ਵੀ ਜਿਹੜਾ ਆ ਹੋਰ ਕੋਈ ਵੀ ਜਿਹੜੇ ਮਹੱਲੇਦਾਰ ਜਾਂ ਕੋਈ ਸ਼ਹਿਰ ਦੇ ਬੰਦੇ ਨੂੰ ਉੱਥੇ ਉਹਨਾਂ ਦੀ ਮਰਜ਼ੀ ਹੋਊਗੀ ਵੜਨ ਦੇਣਗੇ, ਮਰਜ਼ੀ ਹੋਊਗੀ ਨਹੀਂ ਵੜਨ ਦੇਣਗੇ।
ਜਿਵੇਂ ਕਿ ਹਲਕਾ ਵਿਧਾਇਕ ਨੇ ਸਾਡੇ ਇੰਦਰਜੀਤ ਕੌਰ ਮਾਨ ਬੀਬੀ ਹੋਣੇ, ਉਹਨਾਂ ਦਾ ਪੁਤਲਾ ਵੀ ਫੂਕਿਆ ਗਿਆ ਹੈ ਅੱਜ ਇੱਥੇ, ਇਹਦੇ ਬਾਰੇ ਕੀ ਕਹੋਗੇ?
ਇਹਦੇ ਬਾਰੇ ਦੇਖੋ ਜੀ, ਬੀਬੀ ਨੂੰ ਤੇ ਹੈਗਾ ਕਿ ਸਾਰੇ ਵੋਟਰ ਇੱਕੋ ਜਿਹੇ ਹੁੰਦੇ ਆ, ਸ਼ਹਿਰਦਾਰ ਇੱਕੋ ਜਿਹੇ, ਉਹਦਾ ਲਾਗੇ ਘਰ ਆ, ਨਕੋਦਰ ਦੇ ਨਾਲ ਪਿੰਡ ਆ ਉੱਥੇ, ਉਹਨੂੰ ਇਹ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਸੀ। ਸਿਆਸਤ ਨੂੰ ਸਿਆਸੀ ਹੀ ਕਰਨੀ ਚਾਹੀਦੀ, ਜਦ ਕਿ ਧਾਰਮਿਕ ਡੇਰੇ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਦੇਣੀ ਆ, ਇਹ ਬਹੁਤ ਗਲਤ ਗੱਲ ਆ। ਇਸ ਕਰਕੇ ਉਹਦਾ ਪੁਤਲਾ ਫੂਕਿਆ।
ਸਾਡੀ ਲੜਾਈ ਕਿਸੇ ਨਾਲ, ਸਾਡੀ ਬਾਬਿਆਂ ਦੀ ਲੜਾਈ ਆ, ਸਾਡੀ ਕਿਸੇ ਨਾਲ ਲੜਾਈ ਨਹੀਂ, ਸਾਡੀ ਮਾਲਕਾਂ ਦੀ ਲੜਾਈ।